ਗੁਰੂ ਪਿਆਰਿਓ, ਜੋ ਆਪ ਜੀ ਦੇ ਨਾਲ ਮੇਰੇ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਦੀ ਲੜੀਵਾਰ ਵਿਚਾਰ ਕੀਤੀ ਜਾ ਰਹੀ ਹੈ। ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਸੁਣਿਆ ਕਿ ਗੁਰੂ ਨਾਨਕ ਮਹਾਰਾਜ ਜੀ ਬਨਾਰਸ ਦੀ ਧਰਤੀ ਤੇ ਜਾਂਦੇ ਨੇ, ਭਾਈ ਮਰਦਾਨਾ ਜੀ ਨਾਲ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਉੱਥੇ ਸੰਗਤਾਂ ਨੂੰ ਜਿੱਥੇ ਤਾਰਦੇ ਨੇ, ਉੱਥੇ ਹੀ ਬਨਾਰਸ ਦੇ ਮਹਾਨ ਪੰਡਤਾਂ ਦੇ ਮਹਾਨ ਮੁਖੀ ਪੰਡਤ ਚਤੁਰਦਾਸ ਨੂੰ ਅਕਾਲ ਪੁਰਖ ਦਾ ਰੱਬੀ ਉਪਦੇਸ਼ ਦਿੰਦੇ ਨੇ। ਸਤਿਗੁਰ ਉਸ ਨੂੰ ਮਾਲਾ ਬਾਰੇ ਸਮਝਾਉਂਦੇ ਨੇ ਕਿ ਅਸਲੀ ਮਾਲਾ ਕੀ ਹੈ ਤੇ ਸਾਲਗ੍ਰਾਮ ਸਾਡਾ ਕੀ ਹੈ। ਸੋ ਗੁਰੂ ਪਿਆਰਿਓ, ਅੱਜ ਜਿਹੜੀ ਵਿਚਾਰ ਕਰਨੀ ਹੈ ਗੁਰੂ ਨਾਨਕ ਮਹਾਰਾਜ ਜੀ ਦੇ ਇਤਿਹਾਸ ਦੀ, ਉਹ ਵਿਚਾਰ ਕਰਾਂਗਾ। ਜਦੋਂ ਗੁਰੂ ਨਾਨਕ ਮਹਾਰਾਜ ਜੀ ਪਰਿਵਾਰ ਦੇ ਵਿੱਚ, ਘਰ ਦੇ ਵਿੱਚ, ਤਲਵੰਡੀ ਦੇ ਵਿੱਚ ਬਿਰਾਜਮਾਨ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਉਦਾਸ ਰਹਿੰਦੇ ਨੇ, ਚੁੱਪਚਾਪ ਰਹਿੰਦੇ ਨੇ, ਕਿਸੇ ਨਾਲ ਗੱਲਬਾਤ ਨਹੀਂ ਕਰਦੇ, ਮਨ ਹੀ ਨਹੀਂ ਕਰਦਾ ਪ੍ਰਸ਼ਾਦਾ ਪਾਣੀ ਛਕਣ ਨੂੰ। ਧੰਨ ਮਾਤਾ ਤ੍ਰਿਪਤਾ ਜੀ ਚਿੰਤਾ ਦੇ ਵਿੱਚ ਨੇ ਕਿ ਮੇਰਾ ਪੁੱਤਰ ਪ੍ਰਸ਼ਾਦਾ ਨਹੀਂ ਛਕਦਾ। ਮਾਵਾਂ ਨੂੰ ਚਿੰਤਾ ਹੁੰਦੀ ਹੈ ਕਿ ਅੱਗੇ ਤਾਂ ਹੱਸਦਾ ਰਹਿੰਦਾ ਸੀ, ਖੇਡਦਾ ਰਹਿੰਦਾ ਸੀ, ਕਦੇ ਇੱਧਰ ਚਲੇ ਜਾਣਾ, ਕਦੇ ਉੱਧਰ ਚਲੇ ਜਾਣਾ, ਪਰ ਹੁਣ ਮੇਰਾ ਪੁੱਤਰ ਉਦਾਸ ਕਿਉਂ ਹੈ, ਚੁੱਪਚਾਪ ਕਿਉਂ ਹੈ? ਮਾਤਾ ਤ੍ਰਿਪਤਾ ਜੀ ਨੂੰ ਬੜੀ ਚਿੰਤਾ ਲੱਗੀ ਹੋਈ ਹੈ। ਜਿੱਥੇ ਮਾਤਾ ਤ੍ਰਿਪਤਾ ਜੀ ਨੂੰ ਚਿੰਤਾ, ਇਹੀ ਚਿੰਤਾ ਆਪ ਜੀ ਦੇ ਸਤਿਕਾਰਯੋਗ ਪਿਤਾ ਕਲਿਆਣ ਦਾਸ ਮਹਿਤਾ ਜੀ ਨੂੰ ਲੱਗੀ ਹੋਈ ਹੈ, ਜਿਨ੍ਹਾਂ ਨੂੰ ਅਸੀਂ ਮਹਿਤਾ ਕਾਲੂ ਜੀ ਆਖਦੇ ਹਾਂ। ਬਾਪੂ ਨੂੰ ਵੀ ਫਿਕਰ ਹੁੰਦਾ, ਬਾਪੂ ਭਾਵੇਂ ਬਾਹਰੋਂ ਨਾ ਜਤਾਵੇ, ਅੰਦਰੋਂ ਬਹੁਤ ਚਿੰਤਾ ਹੁੰਦੀ ਹੈ ਕਿ ਮੇਰਾ ਬੱਚਾ ਚੁੱਪਚਾਪ ਕਿਉਂ ਹੈ। ਤੇ ਭੈਣ ਨਾਨਕੀ ਉਹ ਵੀਰ ਨੂੰ, ਜਿਹੜਾ ਵੀਰ ਹਰ ਵੇਲੇ ਹੱਸਦਾ, ਹਰ ਵੇਲੇ ਰੱਬ ਦੀਆਂ ਬਾਤਾਂ ਪਾਉਂਦਾ, ਗੱਲਾਂ ਕਰਦਾ, ਉਹ ਅੱਜ ਚੁੱਪ ਕਿਉਂ ਹੈ? ਭੈਣ ਨਾਨਕੀ ਵੀ ਚਿੰਤਾ ਦੇ ਵਿੱਚ ਹੈ। ਪਰਿਵਾਰ ਦੇ ਵਿੱਚ ਇਹ ਚਿੰਤਾ ਹੈ ਕਿ ਗੁਰੂ ਨਾਨਕ ਘਰ ਦੇ ਵਿੱਚ ਹੀ ਰਹਿੰਦੇ ਨੇ, ਨਾ ਬਾਹਰ ਜਾਂਦੇ ਨੇ, ਨਾ ਕੋਈ ਗੱਲਾਂ ਬਾਤਾਂ ਕਰਦੇ ਨੇ, ਨਾ ਪ੍ਰਸ਼ਾਦਾ ਪਾਣੀ ਛਕਦੇ ਨੇ, ਹੋਇਆ ਕੀ ਹੈ? ਕਿਤੇ ਗੁਰੂ ਨਾਨਕ ਪਾਤਸ਼ਾਹ ਜੀ ਬਿਮਾਰ ਤਾਂ ਨਹੀਂ ਪੈ ਗਏ, ਕੋਈ ਰੋਗ ਤਾਂ ਨਹੀਂ ਲੱਗ ਗਿਆ? ਸਾਰਾ ਪਰਿਵਾਰ ਸਲਾਹਾਂ ਕਰਦਾ ਹੈ। ਕਹਿੰਦੇ ਫਿਰ ਪਿਤਾ ਕਲਿਆਣ ਦਾਸ ਮਹਿਤਾ ਜੀ ਵੈਦ ਨੂੰ ਬੁਲਾਉਂਦੇ ਨੇ। ਵੈਦ ਜਿਸ ਨੂੰ ਅੱਜ ਦੇ ਸਮੇਂ ਵਿੱਚ ਅਸੀਂ ਡਾਕਟਰ ਕਹਿੰਦੇ ਹਾਂ, ਹਕੀਮ ਬੁਲਾਇਆ ਜਾਂਦਾ, ਵੈਦ ਬੁਲਾਇਆ ਜਾਂਦਾ। ਉਹ ਵੈਦ ਜਿਹੜਾ ਬਹੁਤ ਪਹੁੰਚਿਆ ਹੋਇਆ ਵੈਦ ਸੀ, ਜਿਹਨੇ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਕੀਤਾ, ਲਾ ਇਲਾਜ ਬਿਮਾਰੀਆਂ ਦਾ ਇਲਾਜ ਕੀਤਾ, ਵੱਡੀਆਂ ਵੱਡੀਆਂ ਬਿਮਾਰੀਆਂ ਦਾ ਇਲਾਜ ਕੀਤਾ। ਅੱਜ ਉਹ ਵੈਦ ਬੁਲਾਇਆ ਤਲਵੰਡੀ ਦੇ ਵਿੱਚ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਗੁਰੂ ਨਾਨਕ ਮਹਾਰਾਜ ਜੀ ਕੋਲ ਆ ਜਾਂਦਾ ਹੈ।
ਗੁਰੂ ਨਾਨਕ ਮਹਾਰਾਜ ਜੀ ਮੰਜੇ ਤੇ ਬੈਠੇ ਨੇ। ਵੈਦ ਆਉਂਦਾ, ਮਾਤਾ ਤ੍ਰਿਪਤਾ ਨੂੰ ਪੁੱਛਦਾ, ਪਿਤਾ ਕਲਿਆਣ ਦਾਸ ਜੀ ਨੂੰ ਪੁੱਛਦਾ ਵੀ ਬੱਚੇ ਨੂੰ ਕੀ ਹੋਇਆ? ਤੇ ਮਾਤਾ ਜੀ ਦੱਸਦੇ ਨੇ, ਪਿਤਾ ਜੀ ਦੱਸਦੇ ਨੇ, ਪਤਾ ਨਹੀਂ ਕਈ ਦਿਨਾਂ ਤੋਂ ਚੁੱਪਚਾਪ ਹੈ, ਪ੍ਰਸ਼ਾਦਾ ਵੀ ਨਹੀਂ ਛਕਦਾ, ਗੱਲਾਂ ਬਾਤਾਂ ਵੀ ਨਹੀਂ ਕਰਦਾ। ਨਹੀਂ, ਗੁਰੂ ਨਾਨਕ ਤਾਂ ਹਰ ਵੇਲੇ ਰੱਬੀ ਬਾਤਾਂ ਪਾਉਂਦਾ ਰਹਿੰਦਾ ਹੈ, ਅੱਜ ਪਤਾ ਨਹੀਂ ਕਿਉਂ ਚੁੱਪ ਹੈ, ਸ਼ਾਂਤ ਹੈ। ਤੁਸੀਂ ਪੁੱਛੋ, ਤੁਸੀਂ ਦੇਖੋ। ਤੇ ਗੁਰੂ ਪਿਆਰਿਓ, ਜਿੱਥੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਬਿਰਾਜਮਾਨ ਨੇ, ਉੱਥੇ ਇਹ ਵੈਦ ਆ ਜਾਂਦਾ। ਜਦੋਂ ਵੈਦ ਆਉਂਦਾ, ਸਾਰਾ ਪਰਿਵਾਰ ਕੋਲੇ ਹੈ। ਵੈਦ ਆਖਦਾ, ਨਾਨਕ ਪੁੱਤਰ ਕੀ ਹੋਇਆ? ਗੁਰੂ ਨਾਨਕ ਫਿਰ ਨਹੀਂ ਬੋਲਦੇ, ਚੁੱਪ ਰਹਿੰਦੇ ਨੇ। ਵੈਦ ਆਖਦਾ, ਪੁੱਤ ਦੱਸ ਕੀ ਰੋਗ ਲੱਗਿਆ ਤੈਨੂੰ, ਕਿੱਥੇ ਦਰਦ ਹੋ ਰਿਹਾ, ਕੀ ਤਕਲੀਫ ਹੈ, ਮੈਂ ਹਰ ਇੱਕ ਬਿਮਾਰੀ ਦਾ ਇਲਾਜ ਕਰ ਸਕਦਾ। ਗੁਰੂ ਨਾਨਕ ਪਾਤਸ਼ਾਹ ਨਹੀਂ ਬੋਲਦੇ, ਕਿਉਂਕਿ ਜਿਹੜਾ ਰੋਗ ਗੁਰੂ ਨਾਨਕ ਨੂੰ ਲੱਗਿਆ ਨਾ, ਇਹ ਅਵੱਲਾ ਰੋਗ ਹੈ। ਇਹ ਰੋਗ ਦੀ ਦਵਾ ਓਏ ਵੈਦਾ ਤੇਰੇ ਕੋਲ ਕਿੱਥੋਂ ਹੋਏਗੀ? ਫਿਰ ਪੁੱਛਦਾ, ਦੱਸ ਨਾਨਕਾ ਕਿਹੜਾ ਰੋਗ ਲੱਗਿਆ ਤੈਨੂੰ? ਗੁਰੂ ਨਾਨਕ ਮਹਾਰਾਜ ਸ਼ਾਂਤ ਰਹਿੰਦੇ ਨੇ, ਚੁੱਪ ਰਹਿੰਦੇ ਨੇ। ਜਿਹੜਾ ਇਹ ਹਕੀਮ ਹੈ, ਵੈਦ ਹੈ, ਇਹ ਫਿਰ ਗੰਭੀਰ ਹੋ ਕੇ ਕਹਿੰਦਾ ਕੋਈ ਵੱਡਾ ਰੋਗ ਲੱਗਿਆ, ਕੋਈ ਥੋੜ੍ਹਾ ਮੋਟਾ ਜਾਂ ਛੋਟਾ ਮੋਟਾ ਰੋਗ ਨਹੀਂ ਹੈ। ਐਂ ਕਰ ਨਾਨਕ ਪੁੱਤ, ਮੈਨੂੰ ਬਾਂਹ ਫੜਾ ਆਪਣੀ। ਹੁਣ ਉਹਨੂੰ ਕੀ ਪਤਾ ਕਿ ਸਤ ਕਰਤਾਰ ਨੇ, ਇਹ ਰੱਬ ਰੂਪ ਹੈ ਗੁਰੂ ਨਾਨਕ, ਖੁਦ ਅਕਾਲ ਪੁਰਖ ਦਾ ਰੂਪ ਨੇ। ਗੁਰੂ ਨਾਨਕ ਪਾਤਸ਼ਾਹ ਨੂੰ ਆਖਦਾ, ਨਾਨਕ ਆਪਣੀ ਬਾਂਹ ਅੱਗੇ ਕਰ, ਤੇਰੀ ਮੈਂ ਨਬਜ਼ ਚੈੱਕ ਕਰਾਂ। ਡਾਕਟਰ ਕਰਦੇ ਨੇ ਨਾ ਕਈ ਵਾਰੀ ਨਬਜ਼ ਚੈੱਕ, ਵੀ ਬੁਖਾਰ ਹੈ, ਕੀ ਪ੍ਰੋਬਲਮ ਹੈ, ਕੀ ਦਿੱਕਤ ਹੈ, ਕੀ ਤਕਲੀਫ ਹੈ। ਇਸੇ ਤਰ੍ਹਾਂ ਇਸ ਵੈਦ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਆਖਿਆ, ਆਪਣੀ ਬਾਂਹ ਅੱਗੇ ਕਰ। ਤੇ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਬਾਂਹ ਅੱਗੇ ਕੀਤੀ ਤਾਂ ਨਬਜ਼ ਚੈੱਕ ਕੀਤੀ, ਨਬਜ਼ ਬਿਲਕੁਲ ਠੀਕ ਚੱਲ ਰਹੀ ਸੀ। ਪਰ ਫਿਰ ਵੀ ਉਹਨੂੰ, ਵੈਦ ਨੂੰ ਇਹ ਨਹੀਂ ਪਤਾ ਲੱਗਿਆ ਵੀ ਰੋਗ ਕਿਹੜਾ। ਆਪਣੇ ਹਿਸਾਬ ਨਾਲ ਉਹਨੇ ਅੱਖਾਂ ਚੈੱਕ ਕੀਤੀਆਂ, ਮੱਥਾ ਵੇਖਿਆ ਗੁਰੂ ਨਾਨਕ ਪਾਤਸ਼ਾਹ ਜੀ ਦਾ, ਨਬਜ਼ ਚੈੱਕ ਕੀਤੀ, ਪਰ ਕੋਈ ਪਤਾ ਨਹੀਂ। ਤੇ ਫਿਰ ਪੁੱਛਦਾ, ਨਾਨਕਾ ਮੈਨੂੰ ਦੱਸ ਤਾਂ ਸਹੀ ਤੈਨੂੰ ਰੋਗ ਕਿਹੜਾ, ਕੀ ਤਕਲੀਫ ਹੈ? ਫਿਰ ਗੁਰੂ ਨਾਨਕ ਪਾਤਸ਼ਾਹ ਪੁੱਛਦੇ ਨੇ, ਵੈਦ ਜੀ ਤੁਸੀਂ ਸੱਚਮੁੱਚ ਹੀ ਵੈਦ ਹੋ? ਕਹਿੰਦੇ ਜੀ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮੈਨੂੰ ਰੋਗ ਪਤਾ ਕਿਹੜਾ ਲੱਗਿਆ?
ਜਿਵੇਂ ਸਤਿਗੁਰੂ ਗੁਰਬਾਣੀ ਦੇ ਵਿੱਚ ਉਪਦੇਸ਼ ਕਰਦੇ ਨੇ, ਸਮਝਾਉਂਦੇ ਨੇ ਸਾਨੂੰ ਇਸ ਮਨੁੱਖਤਾ ਨੂੰ ਵੀ, ਵੈਦ ਬੁਲਾਇਆ ਬੈਦਗੀ ਪਕੜ ਢੰਡੋਲੇ ਬਾਹਾਂ। ਵੈਦ ਬੁਲਾਇਆ ਸੀ, ਉਹਨੇ ਬਾਂਹ ਚੈੱਕ ਕੀਤੀ, ਭੋਲਾ ਵੈਦ ਨਾ ਜਾਣਈ, ਭੋਲੇ ਵੈਦ ਨੂੰ ਤਾਂ ਪਤਾ ਹੀ ਨਹੀਂ ਕਿ ਕਰਕ ਕਲੇਜੇ ਮਾਹੇ, ਪੀੜ ਤਾਂ ਕਲੇਜੇ ਦੇ ਵਿੱਚ ਹੈ, ਕਾਲਜੇ ਦੇ ਵਿੱਚ ਹੈ, ਮਨ ਦੇ ਵਿੱਚ ਹੈ ਪੀੜ। ਉਹ ਵੈਦ ਨੂੰ ਨਹੀਂ ਸੀ ਪਤਾ, ਪਰ ਗੁਰੂ ਨਾਨਕ ਦੱਸ ਦਿੰਦੇ ਨੇ, ਤੁਸੀਂ ਵੱਡੇ ਵੈਦ ਹੋ, ਤੁਸੀਂ ਬਹੁਤ ਬਿਮਾਰੀਆਂ ਦਾ ਇਲਾਜ ਕੀਤਾ, ਮੈਨੂੰ ਇਹ ਦੱਸੋ ਜਿਹੜੀ ਇਹ ਸੰਸਾਰ ਨੂੰ ਬਿਮਾਰੀ ਲੱਗੀ ਹੋਈ ਹੈ, ਇਹਦਾ ਤੁਹਾਡੇ ਕੋਲ ਰੋਗ ਹੈ, ਇਹਦੀ ਦਵਾਈ ਹੈ, ਇਹ ਜਿਹੜਾ ਰੋਗ ਲੱਗਿਆ ਹੈ? ਜਦੋਂ ਇਹ ਗੱਲ ਗੁਰੂ ਨਾਨਕ ਪੁੱਛਦੇ ਨੇ ਤਾਂ ਉਹ ਵੈਦ ਆਖਦਾ ਜੀ ਸੰਸਾਰ ਨੂੰ ਕਿਹੜਾ ਰੋਗ ਲੱਗਿਆ? ਗੁਰੂ ਨਾਨਕ ਮਹਾਰਾਜ ਕਹਿੰਦੇ ਵੇਖੋ, ਰਾਜੇ ਜ਼ੁਲਮ ਕਰਦੇ ਨੇ ਪਰਜਾ ਦੇ ਉੱਤੇ। ਕਲ ਕਾਤੀ ਰਾਜੇ ਕਸਾਈ, ਰਾਜੇ ਕਸਾਈ ਬਣੇ ਹੋਏ ਨੇ, ਧਰਮ ਪੰਖ ਕਰ ਉੱਡ ਰਿਹਾ, ਇਹਨਾਂ ਦੇ ਵਿੱਚੋਂ ਧਰਮ ਉੱਡ ਚੁੱਕਿਆ, ਪਰਜਾ ਦੇ ਉੱਤੇ, ਗਰੀਬ ਲੋਕਾਂ ਦੇ ਉੱਤੇ ਅੱਤਿਆਚਾਰ ਕੀਤਾ ਜਾਂਦਾ, ਇਸਤਰੀਆਂ ਨੂੰ, ਔਰਤਾਂ ਨੂੰ ਪੈਰ ਦੀ ਜੁੱਤੀ ਆਖਿਆ ਜਾਂਦਾ। ਉਹ ਧਾਰਮਿਕ ਗ੍ਰੰਥਾਂ ਦੇ ਵਿੱਚ ਇਹਨਾਂ ਔਰਤਾਂ ਦੀ ਬੇਪਤੀ ਲਿਖੀ ਹੋਈ ਹੈ ਤੇ ਕੀਤੀ ਗਈ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹ ਰੋਗ ਦਾ ਕੋਈ ਤੇਰੇ ਕੋਲ ਹੱਲ ਹੈ, ਦਵਾਈ ਹੈ? ਕਾਜੀ ਝੂਠ ਬੋਲ ਰਹੇ ਨੇ, ਉਹ ਆਪਣੇ ਧਰਮ ਦੇ ਬਿਲਕੁਲ ਉਲਟ ਚੱਲ ਰਹੇ ਨੇ, ਇਹੋ ਜਿਹੇ ਫਤਵੇ ਸੁਣਾ ਰਹੇ ਨੇ ਜਿਹੜੇ ਫਤਵੇ ਧਰਮ ਨਹੀਂ ਕਹਿੰਦਾ ਵੀ ਇਹ ਜਾਰੀ ਕਰਨੇ ਚਾਹੀਦੇ ਨੇ। ਕਾਦੀ ਕੂੜ ਬੋਲ ਮਲ ਖਾਏ, ਝੂਠ ਬੋਲਦੇ ਨੇ, ਮੈਲ ਖਾਂਦੇ ਨੇ। ਹੈ ਕੋਈ ਇਲਾਜ ਇਹਨਾਂ ਦਾ? ਬ੍ਰਾਹਮਣ ਨਾਵੈ ਜੀਆਂ ਘਾਏ, ਬ੍ਰਾਹਮਣਾਂ ਦਾ ਕੋਈ ਹੈ ਇਲਾਜ? ਕਰਮ ਕਾਂਡ ਕਰਕੇ, ਪਖੰਡ ਕਰਵਾ ਕੇ ਲੋਕਾਂ ਨੂੰ ਠੱਗਦੇ ਨੇ। ਜੇ ਹੈ ਕੋਈ ਇਲਾਜ ਤਾਂ ਮੈਨੂੰ ਦੱਸੋ, ਇਹ ਰੋਗ ਹੈ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਦ। ਇਹਨਾਂ ਨੇ ਸਮਾਜ ਉਜਾੜ ਦਿੱਤਾ, ਜੋਗੀਆਂ ਨੂੰ ਜੁਗਤੀ ਦਾ ਹੀ ਨਹੀਂ ਪਤਾ ਕਿ ਅਸੀਂ ਕਿਵੇਂ ਰੱਬ ਨਾਲ ਜੋੜਨਾ। ਇੱਕ ਤਾਂ ਉਹ ਗ੍ਰਹਿਸਤ ਤਿਆਗ ਦਿੰਦੇ ਨੇ ਤੇ ਦੂਜਾ ਉਹ ਗ੍ਰਹਿਸਤੀਆਂ ਦੇ ਘਰ ਜਾ ਕੇ ਮੰਗਦੇ ਨੇ, ਤੇ ਨਾਲੇ ਗ੍ਰਹਿਸਤੀਆਂ ਨੂੰ ਮਾੜਾ ਕਹਿੰਦੇ ਨੇ ਤੇ ਨਾਲੇ ਉਹਨਾਂ ਦੇ ਘਰੋਂ ਮੰਗ ਮੰਗ ਖਾਂਦੇ ਨੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹ ਰੋਗ ਦੀ ਹੈ ਕੋਈ ਦਵਾਈ? ਜ਼ੁਲਮ ਹੋ ਰਿਹਾ, ਅੱਤਿਆਚਾਰ ਹੋ ਰਿਹਾ, ਭਰੂਣ ਹੱਤਿਆਵਾਂ ਹੋ ਰਹੀਆਂ ਨੇ, ਔਰਤ ਦੀ ਬੇਪਤ ਕੀਤੀ ਜਾ ਰਹੀ ਹੈ, ਇੱਥੇ ਜ਼ੁਲਮ ਹੋ ਰਿਹਾ ਹੈ, ਸਾਰੇ ਕਿਤੇ ਪਾਪ ਵਰਤ ਰਿਹਾ ਹੈ। ਧਰਮ ਖੰਭ ਲਾ ਕੇ ਉੱਡ ਗਿਆ, ਧਰਮ ਪੰਖ ਕਰ ਉੱਡ ਰਿਹਾ। ਤੇ ਗੁਰੂ ਨਾਨਕ ਮਹਾਰਾਜ ਕਹਿੰਦੇ ਇਹ ਰੋਗ ਮੇਰੇ ਮਨ ਦੇ ਵਿੱਚ ਲੱਗਿਆ ਹੋਇਆ, ਇਹ ਰੋਗ ਦੀ ਮੈਂ ਦਵਾਈ ਲੱਭ ਰਿਹਾ, ਜੇ ਤੁਹਾਡੇ ਕੋਲ ਹੈ ਤਾਂ ਦੇ ਦਿਓ। ਵੈਦ ਹੱਥ ਜੋੜ ਕੇ ਖੜ ਜਾਂਦਾ। ਜਦੋਂ ਹੱਥ ਜੋੜ ਕੇ ਖੜਦਾ ਨਾ, ਜਿਵੇਂ ਗੁਰੂ ਅੰਗਦ ਸਾਹਿਬ ਮਹਾਰਾਜ ਬਾਣੀ ਦੇ ਵਿੱਚ ਲਿਖਦੇ ਨੇ, ਗੁਰੂ ਨਾਨਕ ਸਾਹਿਬ ਕਹਿੰਦੇ ਵੈਦਾ ਵੈਦ ਸੁਵੈਦ ਤੂੰ ਪਹਿਲਾਂ ਰੋਗ ਪਛਾਣ, ਪਹਿਲਾਂ ਅੰਦਰ ਦਾ ਰੋਗ ਲੱਭ।
ਜਿਹੜੇ ਇਹ ਰੋਗ ਲੱਗੇ ਨੇ। ਐਸਾ ਦਾਰੂ ਲੋੜ ਲਹੋ ਜਿਤ ਵੰਝੈ ਰੋਗਾਂ ਘਾਣ, ਜਿਨ੍ਹਾਂ ਨਾਲ ਇਹ ਰੋਗਾਂ ਦਾ ਨਾਸ਼ ਕੀਤਾ ਜਾ ਸਕੇ। ਐਸੀ ਦਾਰੂ ਹੈ ਤੇਰੇ ਕੋਲ, ਦਵਾਈ ਹੈ? ਜਿਤ ਦਾਰੂ ਰੋਗ ਉੱਠਿਐ, ਜਿਹੜੀ ਦਾਰੂ ਦੇ ਨਾਲ, ਦਵਾਈ ਦੇ ਨਾਲ ਰੋਗ ਖਤਮ ਹੋ ਜਾਣ। ਤਨ ਵਸੈ ਸੁਖ ਆਏ, ਇਹ ਸਰੀਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਵੇ। ਰੋਗ ਗਵਾਹੈ ਆਪਣਾ ਤਾਂ ਨਾਨਕ ਵੈਦ ਸਦਾਹੇ। ਵੈਦ ਤਾਂ ਉਹਨੂੰ ਆਖਿਆ ਜਾਂਦਾ ਜਿਹੜਾ ਅੰਦਰਲੇ ਰੋਗਾਂ ਨੂੰ ਖਤਮ ਕਰ ਦੇਵੇ। ਇਹ ਰੋਗ ਲੱਗਿਆ ਮੈਨੂੰ। ਜਿਵੇਂ ਗੁਰੂ ਰਵਿਦਾਸ ਪਾਤਸ਼ਾਹ ਜੀ ਕਹਿੰਦੇ ਨੇ ਨਾ, ਸੋ ਕਤ ਜਾਣੈ ਪੀਰ ਪਰਾਈ ਜਾ ਕੇ ਅੰਤਰ ਦਰਦ ਨਾ ਪਾਈ। ਦੂਜਿਆਂ ਦੀ ਪੀੜਾ ਨੂੰ ਉਹ ਸਮਝ ਹੀ ਨਹੀਂ ਸਕਦਾ ਜਿੰਨਾ ਤੱਕ ਉਹਦੇ ਅੰਦਰ ਪੀੜ ਨਾ ਉੱਠੇ। ਅੱਜ ਗੁਰੂ ਨਾਨਕ ਦੇ ਅੰਦਰ ਪੀੜ ਉੱਠੀ ਹੈ ਸਮਾਜ ਪ੍ਰਤੀ। ਤਾਂਹੀਓ ਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਆਖਦੇ ਨੇ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜੱਗ ਚਾਨਣ ਹੋਆ। ਇਹ ਧੁੰਦ ਕਿਹੜੀ ਸੀ? ਇਹ ਅਗਿਆਨਤਾ ਦੀ ਧੁੰਦ ਸੀ, ਜ਼ੁਲਮ ਦੀ ਧੁੰਦ ਸੀ, ਅੱਤਿਆਚਾਰਾਂ ਦੀ ਧੁੰਦ ਸੀ। ਇਹ ਧੁੰਦ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਚੱਕਿਆ। ਇਹੀ ਧੁੰਦ ਦਾ ਜ਼ਿਕਰ ਗੁਰੂ ਨਾਨਕ ਪਾਤਸ਼ਾਹ ਵੈਦ ਕੋਲ ਕਰਦੇ ਨੇ, ਕਹਿੰਦੇ ਧੁੰਦ ਪਸਰੀ ਹੋਈ ਹੈ, ਜ਼ੁਲਮ ਹੋ ਰਿਹਾ, ਸ਼ਰੇਆਮ ਲੋਕਾਂ ਦਾ ਕਤਲੇਆਮ ਹੋ ਰਿਹਾ ਹੈ, ਧਰਮ ਤਬਦੀਲ ਕਰਾਏ ਜਾ ਰਹੇ ਨੇ, ਧਰਮ ਦੇ ਨਾਮ ਦੇ ਉੱਤੇ ਲੋਕਾਂ ਨੂੰ ਠੱਗਿਆ ਜਾ ਰਿਹਾ, ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ ਹੈ। ਇਹਦੀ ਕਿਹਦੇ ਕੋਲ ਦਵਾ ਹੈ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕੋਈ ਮੈਨੂੰ ਵੈਦ ਤਾਂ ਮਿਲੇ। ਤੁਸੀਂ ਕਹਿੰਦੇ ਹੋ ਮੈਂ ਤਾਂ ਹਰ ਇੱਕ ਬਿਮਾਰੀ ਦਾ ਇਲਾਜ ਜਾਣਦਾ, ਇਸ ਬਿਮਾਰੀ ਦਾ ਇਲਾਜ ਕੀ ਹੈ? ਵੈਦ ਹੱਥ ਜੋੜ ਕੇ ਖੜ੍ਹ ਗਿਆ, ਬਾਬਾ ਇਹ ਵੈਦ ਇੰਨੇ ਜੋਗਾ ਨਹੀਂ ਕਿ ਇੰਨੀਆਂ ਬਿਮਾਰੀਆਂ ਦਾ ਇਲਾਜ ਲੱਭ ਲਵੇ। ਜੇ ਕੋਈ ਇਸ ਬਿਮਾਰੀ ਦਾ ਇਲਾਜ ਹੈ ਤਾਂ ਉਹ ਹੈ ਸਿਰਫ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਵੈਦ ਵੀ ਮੰਨ ਗਿਆ ਸੀ ਗੁਰੂ ਨਾਨਕ ਪਾਤਸ਼ਾਹ ਨੂੰ। ਇੰਨੇ ਚਿਰ ਨੂੰ ਕਿਤੇ ਰਾਏ ਬੁਲਾਰ ਸਾਹਿਬ ਆ ਜਾਂਦੇ। ਰਾਏ ਬੁਲਾਰ ਨੂੰ ਵੀ ਪਤਾ ਲੱਗ ਗਿਆ ਸੀ ਕਿ ਗੁਰੂ ਨਾਨਕ ਚੁੱਪ ਚੁੱਪ ਰਹਿੰਦੇ ਨੇ। ਰਾਏ ਬੁਲਾਰ ਨੂੰ ਤਾਂ ਪਤਾ ਲੱਗ ਗਿਆ ਸੀ ਕਿ ਗੁਰੂ ਨਾਨਕ ਰੱਬੀ ਜੋਤ ਨੇ। ਭੈਣ ਨਾਨਕੀ ਨੂੰ ਵੀ ਪਤਾ ਸੀ, ਪਰ ਅੱਜ ਹੋਰ ਸਪਸ਼ਟ ਹੋ ਗਿਆ ਜਦੋਂ ਵੈਦ ਨੇ ਆਖਿਆ। ਪਹਿਲਾਂ ਪਾਂਧੇ ਨੇ ਆਖਿਆ ਸੀ, ਫਿਰ ਮੌਲਵੀ ਨੇ ਆਖਿਆ ਸੀ, ਫਿਰ ਗੁਰੂ ਨਾਨਕ ਮਹਾਰਾਜ ਜੀ ਦੀ ਜਿਹੜੀਆਂ ਬਾਲ ਲੀਲਾਵਾਂ ਸਨ ਉਹਨਾਂ ਨੂੰ ਵੇਖ ਕੇ ਭੈਣ ਨਾਨਕੀ ਅਤੇ ਰਾਏ ਬੁਲਾਰ ਨੇ ਵੇਖ ਲਿਆ ਸੀ ਕਿ ਗੁਰੂ ਨਾਨਕ ਕੋਈ ਆਮ ਨਹੀਂ ਹੈ, ਰੱਬੀ ਜੋਤ ਹੈ। ਅੱਜ ਹੋਰ ਯਕੀਨ ਹੋ ਗਿਆ, ਨਿਸ਼ਚਾ ਹੋ ਗਿਆ ਕਿ ਧੰਨ ਗੁਰੂ ਨਾਨਕ ਨਿਰੰਕਾਰ ਨੇ, ਕਿਉਂਕਿ ਗੁਰੂ ਨਾਨਕ ਸਾਹਿਬ ਇਹ ਜਗਤ ਦਾ, ਇਹ ਜਲੰਦੇ ਦਾ ਜਿਹੜਾ ਦੁੱਖ ਹੈ ਉਹ ਖਤਮ ਕਰਨਾ ਚਾਹੁੰਦੇ ਨੇ। ਤੇ ਗੁਰੂ ਪਿਆਰਿਓ, ਕਿਵੇਂ ਫਿਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਮਨ ਦੇ ਵਿੱਚ ਇਹ ਦਰਦ, ਇਹ ਪੀੜਾ, ਇਹ ਤਕਲੀਫ ਲੈ ਕੇ ਸੰਗਤਾਂ ਨੂੰ ਤਾਰਦੇ ਨੇ, ਕਿਵੇਂ ਪ੍ਰਚਾਰ ਫੇਰੀਆਂ ਕਰਦੇ ਨੇ, ਇਹਦਾ ਜ਼ਿਕਰ ਆਪਾਂ ਅਗਲੇਰੀਆਂ ਵੀਡੀਓ ਦੇ ਵਿੱਚ ਕਰਾਂਗੇ। ਸੋ ਗੁਰੂ ਪਿਆਰਿਓ, ਵੈਦ ਹੱਥ ਜੋੜ ਕੇ ਖੜ੍ਹ ਗਿਆ।
ਮਾਤਾ ਤ੍ਰਿਪਤਾ ਜੀ ਨੂੰ ਆਖਣ ਲੱਗਿਆ, ਪਿਤਾ ਕਲਿਆਣ ਦਾਸ ਮਹਿਤਾ ਜੀ ਨੂੰ ਆਖਣ ਲੱਗਿਆ ਕਿ ਮਾਤਾ ਪਿਤਾ ਜੀ, ਧੰਨ ਹੈ ਗੁਰੂ ਨਾਨਕ, ਜਿਹੜਾ ਰੋਗ ਇਹਨੂੰ ਲੱਗਿਆ ਉਹ ਕੋਈ ਆਮ ਰੋਗ ਨਹੀਂ, ਪਰ ਇੱਕ ਗੱਲ ਹੈ, ਇਹ ਰੋਗ ਦੀ ਦਵਾਈ ਦੁਨੀਆ ਤੇ ਜਿੱਥੇ ਮਰਜ਼ੀ ਚਲੇ ਜਾਓ ਤੁਹਾਨੂੰ ਦਵਾਈ ਨਹੀਂ ਮਿਲੇਗੀ। ਇਹ ਰੋਗ ਦੀ ਦਵਾਈ ਗੁਰੂ ਨਾਨਕ ਦੇ ਅੰਦਰ ਹੈ। ਇਹ ਰੋਗ ਗੁਰੂ ਨਾਨਕ ਨੇ ਖਤਮ ਵੀ ਕਰ ਦੇਣਾ। ਸੋ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਨੇ ਜੋਗੀਆਂ ਦਾ, ਸਿੱਧਾਂ ਦਾ, ਪੰਡਤਾਂ, ਕਾਜ਼ੀਆਂ, ਮੁਲਾਣਿਆਂ, ਆਮ ਲੋਕਾਂ ਦਾ, ਕੌਡੇ ਰਾਖਸ਼ਾਂ ਵਰਗਿਆਂ ਦਾ, ਸੱਜਣ ਠੱਗ ਵਰਗਿਆਂ ਦਾ ਜਿਹੜਾ ਰੋਗ ਸੀ ਕਿਵੇਂ ਦੂਰ ਕੀਤਾ, ਉਹ ਸਾਰੀਆਂ ਵੀਡੀਓ ਤੁਹਾਡੇ ਨਾਲ ਆਪਾਂ ਇਸ ਇਤਿਹਾਸ ਦੇ ਵਿੱਚ ਸਾਂਝੀਆਂ ਕਰ ਰਹੇ ਹਾਂ। ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਇੰਨੀਆਂ ਬੇਨਤੀਆਂ ਪ੍ਰਵਾਨ। ਇੰਨੀ ਗੱਲਬਾਤ ਕਰਕੇ, ਵਿਚਾਰ ਕਰਕੇ ਵੈਦ ਆਪਣੇ ਘਰ ਨੂੰ ਚਲੇ ਗਿਆ ਕਿ ਗੁਰੂ ਨਾਨਕ ਤੋਂ ਵੱਡਾ ਕੋਈ ਵੈਦ ਨਹੀਂ ਹੈ, ਕਿਉਂਕਿ ਜਿਹੜਾ ਰੋਗ ਇਸ ਸੰਸਾਰ ਨੂੰ ਲੱਗਿਆ ਉਹਦੀ ਦਵਾਈ ਗੁਰੂ ਨਾਨਕ ਖੁਦ ਹੈ ਤੇ ਗੁਰੂ ਨਾਨਕ ਖੁਦ ਨਿਰੰਕਾਰ ਨੇ। ਅਗਲੀ ਵੀਡੀਓ ਦੇ ਵਿੱਚ ਅਗਲਾ ਇਤਿਹਾਸ ਸਾਂਝਾ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।